ਸਮੇਂ ਵਿੱਚ ਵੀ ਜਦੋਂ ਕਿਤੇ ਕੋਈ ਇਸ ਤਰ੍ਹਾਂ ਦੇ ਸਮਾਗਮ ਹੋਣਗੇ, ਸਮੁੱਚੀ ਸੰਗਤ ਕੋਲੋਂ ਕਰਦੇ ਹਾਂ ਅਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹੋਏ ਅਰਦਾਸ ਕਰਦੇ ਹਾਂ ਕਿ ਸਭਨਾਂ ਵਿੱਚ ਸੁਖ ਸ਼ਾਂਤੀ, ਏਕਤਾ, ਇਤਫਾਕ, ਇਲਾਕੇ ਅੰਦਰ ਸੁਖ ਸ਼ਾਂਤੀ, ਚੜ੍ਹਦੀ ਕਲਾ ਰਹੇ ਔਰ ਸਥਾਨ ਦੀ ਦੁੱਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਬਖਸ਼ਣ। ਸੋ ਅਖੀਰ ਵਿੱਚ ਬੇਨਤੀ ਹੈ ਸੰਗਤ ਜੀ, ਗੁਰੂ ਪਾਤਸ਼ਾਹ ਦੇ ਸਰੂਪ ਪਹਿਲਾਂ ਨਿੱਜ ਸਥਾਨ ਜਾਣਗੇ, ਸਾਰਿਆਂ ਨੇ ਨਿੱਘੀ ਵਿਦਾਇਗੀ ਦੇਣੀ ਹੈ। ਉਸ ਤੋਂ ਫਿਰ ਗੁਰੂ ਕੇ ਲੰਗਰ ਤਿਆਰ ਨੇ, ਸਭਨਾਂ ਨੇ ਗੁਰੂ ਲੰਗਰ ਛਕ ਕੇ ਜੀ ਫੇਰ ਆਪੋ ਆਪਣੇ ਘਰਾਂ ਨੂੰ ਜਪਦੇ ਜਾਣਾ ਹੈ। ਸਭ ਦਾ ਹੀ ਧੰਨਵਾਦ, ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।